ਪੰਚਾਇਤੀ ਚੋਣਾਂ ਨਾ ਹੋਣ ਕਾਰਨ ਇਤਿਹਾਸਿਕ ਕਸਬਾ ਕਲਾਨੌਰ ਦੇ ਵਾਸੀਆਂ ਨੇ ਸ਼ਹਿਰ ਕੀਤਾ ਬੰਦ। ਜਿੱਥੇ ਕਿ ਪੂਰੇ ਪੰਜਾਬ ਦੇ ਵਿੱਚ ਪੰਜ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋ ਰਹੀਆਂ ਹਨ, ਪਰ ਲੱਗਦਾ ਹੈ ਜਿਵੇਂ ਜ਼ਿਲ੍ਹਾ ਗੁਰਦਾਸਪੁਰ ਦਾ ਇਤਿਹਾਸਿਕ ਕਸਬਾ ਕਲਾਨੌਰ ਪੰਜਾਬ ਤੋਂ ਵੱਖ ਹੈ, ਕਿਉਂਕਿ ਜਿੱਥੇ ਸਾਰੇ ਪੰਜਾਬ ਵਿੱਚ ਪੰਚਾਇਤੀ ਚੋਣਾਂ ਦਾ ਰੌਲਾ ਪਿਆ ਹੈ, ਉੱਥੇ ਹੀ ਕਲਾਨੌਰ ਵਿੱਚ ਸ਼ਾਂਤੀ ਛਾਈ ਹੈ, ਕਿਉਂਕਿ ਇੱਥੇ ਚੋਣਾਂ ਨਹੀਂ ਹੋ ਰਹੀਆਂ ਹਨ। ਦੱਸ ਦਈਏ ਕਿ ਕਲਾਨੌਰ ਕਸਬੇ ਵਿੱਚ ਛੇ ਪੰਚਾਇਤਾਂ ਹਨ, ਪਰ ਇੱਕ ਵੀ ਪੰਚਾਇਤ ਵਿੱਚ ਪੰਜ ਅਕਤੂਬਰ ਨੂੰ ਸਰਪੰਚੀ ਦੀ ਚੋਣ ਨਹੀਂ ਹੋਵੇਗੀ, ਕਿਉਂਕਿ ਅਧਿਕਾਰੀਆਂ ਦਾ ਕਹਿਣਾ ਹੈ ਕਿ ਕਿਸੇ ਪੰਚਾਇਤ ਦੀ ਹੱਦਬੰਦੀ ਨਹੀਂ ਹੋਈ ਹੈ। ਦੱਸ ਦਈਏ ਕਿ ਕਲਾਨੌਰ ਕਸਬੇ ਦੀਆਂ ਛੇ ਪੰਚਾਇਤਾਂ ਦੇ ਵਿੱਚ ਦੋ ਹਜ਼ਾਰ ਤੇਰਾਂ ਵਿੱਚ ਸਰਪੰਚੀ ਦੀਆਂ ਚੋਣਾਂ ਹੋਈਆਂ ਸਨ। ਉਸ ਤੋਂ ਬਾਅਦ ਇਸ ਨੂੰ ਨਗਰ ਪਰਿਸ਼ਦ ਵਿੱਚ ਤਬਦੀਲ ਕਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਅਤੇ ਕਸਬੇ ਦਾ ਪ੍ਰਬੰਧਨ ਜ਼ਿਲ੍ਹਾ ਗੁਰਦਾਸਪੁਰ ਪ੍ਰਸ਼ਾਸਨ ਹੀ ਵੇਖਦਾ ਆ ਰਿਹਾ ਹੈ ਅਤੇ ਇਸ ਵਾਰ ਵੀ ਬੀਡੀਪੀਓ ਵੱਲੋਂ ਚੋਣ ਕਮਿਸ਼ਨ ਨੂੰ ਲਿਖ ਦਿੱਤਾ ਗਿਆ ਹੈ ਕਿ ਪੂਰੀ ਹੱਦਬੰਦੀ ਨਾ ਹੋਣ ਕਾਰਨ ਪੰਜ ਅਕਤੂਬਰ ਨੂੰ ਇੱਥੇ ਸਰਪੰਚੀ ਦੀਆਂ ਚੋਣਾਂ ਨਹੀਂ ਕਰਵਾਈਆਂ ਜਾ ਸਕਦੀਆਂ। ਇਸ ਵਾਰ ਵੀ ਸਰਪੰਚੀ ਦੀਆਂ ਚੋਣਾਂ ਨਾ ਹੋਣ ਦੇ ਚਲਦਿਆਂ ਕਸਬਾ ਕਲਾਨੌਰ ਸ਼ਹਿਰ ਵਾਸੀਆਂ ਵੱਲੋਂ ਰੋਜ਼ ਵਜੋਂ ਅੱਜ ਬਾਜ਼ਾਰ ਬੰਦ ਕਰਕੇ ਬੀਡੀਪੀਓ ਦਫ਼ਤਰ ਧਰਨਾ ਦਿੱਤਾ ਗਿਆ।
ਸਾਡਾ ਇੱਕ ਜਿੰਦਾਬਾਦ, ਸਾਡਾ ਇੱਕ ਜਿੰਦਾਬਾਦ, ਸਾਡੇ ਹੱਕ ਇੱਥੇ ਰੱਖ। ਸਾਡੇ
ਕਿ ਅ, ਪੰਜਾਬ ਸਰਕਾਰ ਪੰਜਾਬ ਦੇ ਵਿੱਚ ਚੋਣਾਂ ਕਰਵਾਉਣ ਜਾ ਰਹੀ ਆ। ਕਲਾਨੌਰ ਦੇ ਵਿੱਚ ਪਿਛਲੇ ਗਿਆਰਾਂ ਸਾਲਾਂ ਤੋਂ ਕੋਈ ਚੁਣਾਵ ਨਹੀਂ ਹੋਏ, ਗਿਆਰਾਂ ਸਾਲਾਂ ਤੋਂ ਕੋਈ ਚੁਣਾਵ ਨਹੀਂ ਹੋਏ।
ਮੈਂ ਇੱਕ ਵਾਰੀ ਫੇਰ ਬੇਨਤੀ ਕਰਦਾ ਕਿ ਜਿਹੜੇ ਮੇਰੇ ਵੀਰ ਖੜੇ ਨੇ, ਉਹ ਦਰੀਆਂ ਤੇ ਬੈਠਣ ਦੀ ਕਿਰਪਾਲਤਾ ਕਰੋ।
ਹੁਣ ਵੀ ਇਹਨਾਂ ਨੇ ਕਲਾਨੌਰ ਨੂੰ ਵਾਂਝਿਆ ਰੱਖਣ ਵਾਸਤੇ ਆਪਣੀ ਗੰਦੀ ਸਿਆਸਤ ਖੇਡਦੇ ਹੋਇਆਂ ਵਾਰਡਬੰਦੀ ਦਾ ਬਹਾਨਾ ਦੇ ਕੇ ਕਲਾਨੌਰ ਦੀਆਂ ਪੰਚਾਇਤੀ ਚੋਣਾਂ ਰੱਦ ਕਰਨ ਦਾ ਫੈਸਲਾ ਲਿਆ।
ਆਪਣੀ ਏਕਤਾ ਤੇ ਆਪਾਂ ਸ਼ਕਤੀ ਦਾ ਆਪਣਾ ਜਿਹੜਾ ਉਪਯੋਗ ਕਰੀਏ।
ਅਸੀਂ ਸਵੇਰ ਤੋਂ ਇੱਥੇ ਧਰਨੇ ਤੇ ਬੈਠੇ ਹੋਏ ਆ। ਕਲਾਨੌਰ ਅੱਜ ਮੁਕੰਮਲ ਤੌਰ ਤੇ ਬੰਦ ਹੈ।
ਪਰਮ ਸਤਿਕਾਰਯੋਗ ਸ਼ਹਿਰ ਨਿਵਾਸੀ ਸੱਜਣੋ,
ਕਲਾਨੌਰ ਮੁਕੰਮਲ ਤੌਰ ਤੇ ਬੰਦ ਹੈ। ਸਾਰੇ ਸ਼ਹਿਰ ਵਾਸੀ ਇੱਥੇ ਬੈਠੇ ਹੋਏ, ਜਿਨ੍ਹਾਂ 'ਚ ਕਿ ਬਹੁਤ ਗੁੱਸਾ ਤੇ ਰੋਸ ਪਾਇਆ ਜਾ ਰਿਹਾ।
ਜਿਵੇਂ ਕਿ ਆਪਾਂ ਸਭ ਜਾਣਦੇ ਹਾਂ
ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਅੱਧੇ ਘੰਟੇ ਦੇ ਵਿੱਚ ਵਿੱਚ ਆ ਕੇ ਸਾਡੀਆਂ ਮੰਗਾਂ ਮੰਗੀ ਮੰਨੀਆਂ ਜਾਣ, ਨਹੀਂ ਤੇ ਅਸੀਂ ਬਟਾਲਾ ਰੋਡ ਜਿਹੜਾ ਬੀਡੀਓ ਬਲਾਕ ਦੇ ਬਾਹਰ ਜਾ ਕੇ ਅਸੀਂ ਸੜਕ ਜਾਮ ਕਰਾਂਗੇ ਔਰ ਇਸ ਦਾ ਸਿੱਧੇ ਤੌਰ ਤੇ ਜ਼ਿੰਮੇਦਾਰ ਪ੍ਰਸ਼ਾਸਨ ਖੁਦ ਆਪ ਹੋਵੇਗਾ, ਕਿਉਂਕਿ ਇਹ ਕਲਾਨੌਰ ਦੇ ਵਿੱਚ ਧੱਕੇਸ਼ਾਹੀ ਪਿਛਲੇ ਲੰਬੇ ਸਮੇਂ ਤੋਂ ਚੱਲੀ ਚੱਲ ਰਹੀ ਹੈ, ਕਿਉਂਕਿ ਇੱਥੋਂ ਦੀ ਪੰਚਾਇਤ ਦਾ ਖਰਚਾ ਜੋ ਵੀ ਸੋਰਸਿਸ ਨੇ, ਉਹ ਸਾਰੇ ਦੇ ਸਾਰੇ ਇਹ ਮਲੀਆਮੇਟ ਕਰਦੇ ਪਏ ਨੇ।
ਕਿ ਪੰਜਾਬ ਪ੍ਰਦੇਸ਼ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਲੋਕਤੰਤਰ ਦੀ ਪਹਿਲੀ ਪੌੜੀ, ਜਿਹਨੂੰ ਆਪਾਂ ਕਹਿੰਦੇ ਆ ਪੰਚਾਇਤਾਂ ਦੇ ਚੁਣਾਵ ਕਰਵਾਉਣ ਵਾਸਤੇ ਸਰਕਾਰ ਜਾ ਰਹੀ ਹੈ, ਜਿਸ ਦੀ ਪੋਲਿੰਗ ਪੰਦਰਾਂ ਤਰੀਕ ਨੂੰ ਹੋਣੀ ਹੈ। ਲੇਕਿਨ ਬੜੇ ਦੁੱਖ ਦੀ ਗੱਲ ਹੈ, ਬੜੇ ਅਫਸੋਸ ਦੀ ਗੱਲ ਹੈ ਕਿ ਕਲਾਨੌਰ ਕਸਬੇ ਦੇ ਲੋਕਾਂ ਨੂੰ ਇੱਕ ਆਸ ਜਗੀ ਸੀ ਕਿ ਸਾਡੇ ਸ਼ਹਿਰ ਵਿੱਚ ਵੀ ਚੁਣਾਵ ਹੋਣਗੇ, ਲੇਕਿਨ ਉਸ ਵੇਲੇ ਸ਼ਹਿਰ ਵਾਸੀਆਂ ਨੂੰ ਮਾਯੂਸੀ ਹੋਈ ਜਦੋਂ ਇਹ ਪਤਾ ਲੱਗਾ ਕਿ ਕਲਾਨੌਰ ਕਸਬੇ ਦੇ ਵਿੱਚ ਪੰਚਾਇਤਾਂ ਦੇ ਚੁਣਾਵ ਨਹੀਂ।
ਇੱਥੋਂ ਦੇ ਫੰਡਸ ਜਿਹੜੇ ਨੇ, ਉਹਦਾ ਮਿਸਯੂਜ਼ ਕਰਦੇ ਪਏ ਨੇ। ਇਹ ਚਾਹੁੰਦੇ ਹੀ ਨਹੀਂ ਇਹ ਚਾਹੁੰਦੇ ਹੀ ਨਹੀਂ ਕਿ ਇੱਥੇ ਪੰਚਾਇਤ ਦੀ ਚੋਣ ਚੋਣ ਹੋਏ। ਇਹ ਇਹਨਾਂ ਦੀ ਗੰਦੀ ਸਿਆਸਤ ਦਾ ਹਿੱਸਾ। ਇਹਨਾਂ ਦੇ ਕੰਨ ਖੋਲਣ ਲਈ ਸਾਨੂੰ ਜੋ ਵੀ ਕਰਨਾ ਪਏਗਾ, ਜੋ ਵੀ ਸਾਨੂੰ ਕੜੇ ਤੋਂ ਕੜੇ ਕਦਮ ਉਠਾਉਣੇ ਪੈਣਗੇ, ਉਹ ਉਠਾਵਾਂਗੇ ਤੇ ਸਰਕਾਰ ਦੇ ਕੰਨ ਖੋਲਾਂਗੇ।